ਤੜਕਸਾਰ ਪੰਜਾਬ ਦੇ ਵਿੱਚ ਵਾਪਰ ਗਿਆ ਹੈ ਭਿਆਨਕ ਸੜਕੀ ਹਾਦਸਾ। ਪੀਆਰਟੀਸੀ ਬੱਸ ਤੇ ਟਰੱਕ ਵਿਚਕਾਰ ਹੋਈ ਜ਼ਬਰਦਸਤ ਟੱਕਰ, ਦੋ ਵਿਅਕਤੀ ਹੋਏ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ। ਜੀ ਹਾਂ, ਇਹ ਸੜਕੀ ਹਾਦਸਾ ਪਟਿਆਲਾ ਚੰਡੀਗੜ੍ਹ ਹਾਈਵੇ ਤੇ ਰਾਜਪੁਰਾ ਦੇ ਗਗਨ ਚੌਂਕ ਨਜ਼ਦੀਕ ਗਗਨ ਘਿਓ ਮਿਲ ਦੇ ਨੇੜੇ ਵਾਪਰਿਆ ਹੈ, ਜਿਸ ਦੀਆਂ ਤਸਵੀਰਾਂ ਤੇ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਦੱਸ ਦਈਏ ਕਿ ਇਹ ਸੜਕੀ ਹਾਦਸਾ ਅੱਜ ਸਵੇਰੇ 8:15 ਵਜੇ ਵਾਪਰਿਆ ਹੈ, ਜਦੋਂ ਇੱਕ ਟਰੱਕ ਮੋੜ ਕੱਟ ਰਿਹਾ ਸੀ ਤਾਂ ਪਿੱਛੋਂ ਆ ਰਹੀ ਪੀਆਰਟੀਸੀ ਬੱਸ ਦੀਆਂ ਬ੍ਰੇਕਾਂ ਨਾ ਲੱਗੀਆਂ ਤਾਂ ਇਹ ਬੱਸ ਇਸ ਟਰੱਕ ਦੇ ਨਾਲ ਜਾ ਟਕਰਾਈ, ਜਿਸ ਦੇ ਨਾਲ ਚੀਕ ਚਿਹਾੜਾ ਮਚ ਗਿਆ। ਇਸ ਬੱਸ ਦੇ ਵਿੱਚ 50 ਤੋਂ 55 ਸਵਾਰੀਆਂ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਕਾਫੀ ਸਵਾਰੀਆਂ ਜ਼ਖਮੀ ਹੋਈਆਂ ਨੇ, ਪਰੰਤੂ ਦੋ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਹੋ ਰਿਹਾ ਹੈ। ਦੱਸ ਦਈਏ ਕਿ ਸਥਾਨਕ ਲੋਕਾਂ ਦੀ ਸਹਾਇਤਾ ਦੇ ਨਾਲ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਕੱਢਿਆ ਗਿਆ ਹੈ। ਹਾਲਾਂਕਿ ਹਾਲਾਤ ਕਾਬੂ ਦੇ ਵਿੱਚ ਨੇ, ਪਰੰਤੂ ਦੋ ਸਵਾਰੀਆਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ, ਜਿੱਥੇ ਕਿ ਉਹ ਜੇਰੇ ਇਲਾਜ ਨੇ। ਦੱਸ ਦਈਏ ਕਿ ਜਿਹੜਾ ਟਰੱਕ ਹੈ ਉਹ ਤਾਂ ਬੜੇ ਤਰੀਕੇ ਦੇ ਨਾਲ ਮੋੜ ਕੱਟ ਰਿਹਾ ਸੀ, ਪਰੰਤੂ ਪਿੱਛੋਂ ਜਿਹੜੀ ਪੀਆਰਟੀਸੀ ਦੀ ਬੱਸ ਆ ਰਹੀ ਸੀ ਉਸ ਦੀਆਂ ਬ੍ਰੇਕਾਂ ਨਾ ਲੱਗੀਆਂ, ਇਸ ਕਰਕੇ ਇਹ ਬੱਸ ਇਸ ਟਰੱਕ ਦੇ ਨਾਲ ਜਾ ਟਕਰਾਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਹੈ। ਹਾਲਾਂਕਿ ਬਾਕੀ ਸਵਾਰੀਆਂ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ, ਪਰੰਤੂ ਫਿਰ ਵੀ ਦੋ ਸਵਾਰੀਆਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ। ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ, ਜਿੱਥੇ ਕਿ ਉਹਨਾਂ ਦਾ ਇਲਾਜ ਹੋ ਰਿਹਾ ਹੈ। ਇਸ ਸਬੰਧ ਦੇ ਵਿੱਚ ਬੱਸ ਡਰਾਈਵਰ ਸਵਰਨ ਸਿੰਘ ਹੋਰੀ ਕੀ ਕਹਿ ਰਹੇ ਨੇ, ਆਓ ਸੁਣਦੇ ਹਾਂ।
ਕਿਹੜੀ ਬੱਸ?
ਬੱਸ ਦੇ ਡਰਾਈਵਰ, ਪੀਆਰਟੀਸੀ ਬੱਸ ਤੇ।
ਕੀ ਨੰਬਰ ਕਿਆ ਬੱਸ ਦਾ?
PB 03 BH 9364।
ਕਿੱਥੋਂ ਜਾ ਰਹੀ ਸੀ?
ਇਹ ਕਿ ਰਾਜਪੁਰ ਤੋਂ ਚੰਡੀਗੜ੍ਹ ਜਾ ਰਹੇ ਸੀ, ਫੁੱਟਪਾਥ ਦੇ ਨਾਲ ਤੁਰੇ ਜਾਂਦੇ ਸੀ। ਟਰੱਕ ਖੜਾ ਸੀ, ਖੜਦੇ ਕਾਰਨ ਹੀ ਉਹਨੇ ਯੂ ਟਰਨ ਕਰਦਾ ਸੀ, ਅਚਾਨਕ ਮੂਹਰੇ ਕਰਤਾ ਤੇ ਗੱਡੀ ਲੱਗ ਗਈ।
ਤੇ ਕੋਈ ਜਿਹੜਾ ਇਸ 'ਚ ਜ਼ਖਮੀ ਵੀ ਹੋਇਆ?
ਜ਼ਖਮੀ ਮਾੜਾ ਮੋਟੇ ਹੋਇਆ।
ਕੋਈ ਗੰਭੀਰ ਜ਼ਖਮੀ ਹੋ
ਨਹੀਂ, ਗੰਭੀਰ ਜ਼ਖਮੀ।
ਕਿੰਨੇ ਵਜੇ ਦੀ ਹੈਗੀ ਇਹ ਗੱਲ?
ਇਹ 8:15 ਦੇ ਵੀਹ ਦੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਨਹੀਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਉਸ ਵੱਲ ਤਾਂ ਕਾਰਵਾਈ ਕਰੀ ਹੈ ਤੇ ਉਹ ਆਪ ਹੀ ਕਰ ਰਹੇ ਟਰੱਕ ਵਾਲੇ।
ਕਿੰਨੇ ਕੁ ਜਿਹੜੇ ਨੇ ਵਿੱਚ ਸਵਾਰ?
ਸਵਾਰੀਆਂ ਹੈਗੀਆਂ ਸੀਗੀਆਂ 40-45 ਸਵਾਰੀਆਂ ਜਾਮ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ?
ਇਹ ਬੁਢਲਾਡੇ ਤੋਂ ਚੱਲ ਕੇ ਚੰਡੀਗੜ੍ਹ ਜਾਣਾ ਸੀ, ਫਿਰ ਪਟਿਆਲਾ ਰਾਜਪੁਰ ਤੋਂ ਟੱਪ ਚੱਲੇ ਸੀ, ਥੋੜੀ ਦੂਰੀ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਦੁਖੀ ਜਾਂਦਾ ਸੀ, ਪਹਿਲਾਂ ਦੇਖ ਕੇ ਪਤਾ ਲੱਗੂਗਾ।